ਨਾਲੇ ਨੂਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਪੁੱਤ।
ਹਾਂਜੀ।
ਨੂਰ, ਜੇ ਤੈਨੂੰ ਮੈਂ ਇੱਥੇ ਪਿੰਡ ਸਕੂਲ ਪਾ ਦਾਂ ਸਰਕਾਰੀ ਤੇ ਤੂੰ ਪੜ੍ਹ ਲੇਂਗੀ?
ਮੰਮਾ, ਕਾਹਤੋਂ?
ਉਹ ਤਾਂ ਉੱਦਾਂ ਮੈਂ ਗੱਲ ਕਰਨ ਡਈ।
ਮੰਮਾ, ਹੁਣ ਤੇ ਉਹ ਮੇਰੇ ਸਕੂਲੇ ਫਰੈਂਡਸ ਵੀ ਬੜੀਆਂ, ਨਾਲੇ ਉੱਥੇ ਟੀਚਰ ਵੀ ਬੜੇ ਵਧੀਆ, ਮੈਂ ਪੜ੍ਹਨ ਵੀ ਕਿੰਨਾ ਵਧੀਆ ਡਈ ਤੁਹਾਡੇ ਸਾਹਮਣੇ।
ਨਹੀਂ, ਉਹ ਤਾਂ ਪੁੱਤ ਮੈਨੂੰ ਪਤਾ ਵਾ, ਤੇਰੇ ਟੀਚਰ ਦਾ ਫੋਨ ਵੀ ਮੈਨੂੰ ਆਇਆ ਕਿ ਪ੍ਰਭਨੂਰ ਬਹੁਤ ਸੋਹਣਾ ਪੜ੍ਹਦੀ ਆ। ਤੇ ਪਰ ਨਾ ਮੈਂ ਸੋਚਣ ਡਈ ਇੱਥੇ ਪਿੰਡ ਪਾ ਦਿੰਦੀ ਸਕੂਲ, ਇਹ ਵੀ ਸਕੂਲ ਬੜਾ ਸੋਹਣਾ ਵਾ, ਇੱਥੇ ਵੀ ਬੜੀ ਪੜ੍ਹਾਈ ਆ। ਤੇ ਪੁੱਤ ਤੂੰ ਪੜ੍ਹਨਾ ਵਾ ਨਾ, ਮਨ ਲਾ ਕੇ ਇੱਥੇ ਵੀ ਪੜ੍ਹੀ ਜਾਏਂਗੀ ਤੇ ਵੇਖੀ ਬੜਾ ਵਧੀਆ ਹੋ ਜਾਣਾ ਵਾ।
ਠੀਕ ਮੰਮਾ, ਮੈਂ ਤਾਂ ਇੱਥੇ ਪੜ੍ਹ ਲੂੰਗੀ ਸਰਕਾਰੀ ਸਕੂਲੇ, ਪਰ ਤੁਹਾਨੂੰ ਪਤਾ ਜੋਤ ਨੂੰ ਨਾ ਇੱਥੇ ਪਾਇਓ, ਜੋਤ ਮਸਾਂ ਤੁਰੀ ਆ।
ਪੁੱਤ ਜੋਤ ਨੂੰ ਵੀ ਮੇਰੇ ਹਿਸਾਬ ਨਾਲ ਪਾਉਣਾ ਹੀ ਪੈਣਾ ਵਾ, ਤੈਨੂੰ ਪਤਾ ਟਿਊਸ਼ਨ ਦੇ ਕਰਕੇ ਵੀ ਔਖਾ ਹੋ ਗਿਆ ਨਾ ਤੁਹਾਡਾ। ਇਹ ਕਰਕੇ ਨਾ ਤੁਸੀਂ ਇੱਥੇ ਮੇਰਾ ਪੁੱਤ ਪੜ੍ਹਨੇ ਪੈ ਜਾਓ, ਤੁਹਾਨੂੰ ਮੈਂ ਇੱਥੇ ਸਕੂਲ ਐਡਮਿਸ਼ਨ ਕਰਵਾਉਣੀ ਆ। ਤੇ ਜੋਤ ਨੂੰ ਤੂੰ ਆਪ ਵੀ ਥੋੜ੍ਹਾ ਜਿਹਾ ਘਰ ਪੜ੍ਹਾਇਆ ਕਰੀਂ, ਤੂੰ ਜੋਤ ਨੂੰ ਘਰ ਪੜ੍ਹਾਏਂਗੀ ਨਾ ਤੇ ਜੋਤ ਨੂੰ ਮਾੜੀ ਮੋਟੀ ਸਮਝ ਵੀ ਆ ਜਾਣੀ ਆ, ਠੀਕ ਆ? ਤੇ ਜੇ ਫਰੈਂਡਸ ਦੀ ਗੱਲ ਵਾ ਤੇ ਸਹੇਲੀਆਂ ਇੱਥੇ ਤੇਰੀਆਂ ਵਾਧੂ ਬਣ ਜਾਣੀਆਂ, ਕੋਈ ਗੱਲ ਨਹੀਂ।
ਠੀਕ।
ਬਾਕੀ ਮੈਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਸ਼ਾਇਦ ਮੈਨੂੰ ਨਾ ਹੀ ਇੱਥੇ ਤੁਹਾਨੂੰ ਸਕੂਲ ਪਾਉਣਾ ਪਵੇ, ਮੈਂ ਉੱਥੇ ਤੁਹਾਨੂੰ ਪ੍ਰਾਈਵੇਟ ਹੀ ਪਾਵਾਂ, ਪਰ ਜੇ ਨਾ ਗੱਲ ਬਣੀ ਤੇ ਫਿਰ ਤੁਹਾਨੂੰ ਇੱਥੇ ਪੁੱਤ ਪਾਉਣਾ ਪੈਣਾ ਵਾ, ਠੀਕ ਆ?
ਠੀਕ।
ਤੇ ਕਿਸੇ ਨੂੰ ਨਹੀਂ ਦੱਸਣਾ ਹਾਲੇ ਕਿ ਸਰਕਾਰੀ ਸਕੂਲ ਪੈਣਾ ਜਾਂ ਕਿੱਦਾਂ ਨਹੀਂ। ਆਹ ਜਿਹੜਾ ਕੰਮ ਕੁੰਮ ਆ ਨਾ, ਇਹ ਤੂੰ ਮੇਰਾ ਪੁੱਤ ਰਹਿਣ ਦੇ, ਆਹ ਕੰਮ ਨਹੀਂ ਤੂੰ ਕੋਈ ਵੀ ਕਰਨਾ। ਤੁਸੀਂ ਜਾ ਕੇ ਤਾਂ ਆਪਣੀਆਂ ਕਿਤਾਬਾਂ ਫੜੋ ਤੇ ਘੜੀ ਪੜ੍ਹ ਲਿਆ ਕਰੋ। ਆਹੀ ਟਾਈਮ ਜੇ ਟਿਊਸ਼ਨ ਤੇ ਜਾਣਾ ਤਾਂ ਪੁੱਤ ਫਿਰ ਟਿਊਸ਼ਨ ਦਾ ਵੀ ਟਾਈਮ ਲੰਘ ਗਿਆ ਸਾਡਾ।
ਕੋਈ ਗੱਲ ਨਹੀਂ ਮੰਮਾ, ਮੈਂ ਟਿਊਸ਼ਨ ਤੋਂ ਬਿਨਾਂ ਵਧੀਆ ਪੜ੍ਹ ਲਿਆ ਕਰਨਾ, ਨਾਲੇ ਜੋਤ ਨੂੰ ਪੜ੍ਹਾਇਆ ਕਰਨਾ।
ਹਾਂ ਮੇਰਾ ਪੁੱਤ, ਦੋਵੇਂ ਜਣੀਆਂ ਬੈਗ ਲਾ ਕੇ ਬਹੋ ਤੇ ਤੁਸੀਂ ਆਪਣਾ ਪੜ੍ਹੋ, ਠੀਕ ਆ? ਵੇਖ ਲਾ, ਸਾਰਾ ਦਿਨ ਸਿਰਫ ਸਾਫ਼ ਸਫਾਈ ਨਾਲ ਮਤਲਬ ਆ ਨਾ ਕਿ ਬੱਚੇ ਸਾਫ਼ ਸਫਾਈ ਕਰੀ ਜਾਣ। ਆਹੀ ਚੀਜ਼ਾਂ ਵੇਖਣ ਵਾਲੀਆਂ ਇਹਨਾਂ। ਇਹਨਾਂ ਦੇ ਪਿਓ ਦੇ ਹੁੰਦਿਆਂ ਇਹਨਾਂ ਦੇ ਹੱਥ 'ਚ ਕਦੇ ਬੋਕਰ ਤੱਕ ਨਹੀਂ ਆਈ, ਅੱਜ ਪੋਚਾ ਤੱਕ ਫੜਾਇਆ। ਇਹੀ ਚੀਜ਼ ਨੇ ਕਿ ਬਸ ਇਹ ਸਾਰਾ ਦਿਨ ਕੰਮ ਹੀ ਕਰਦੇ ਰਹਿਣ। ਪਤਾ ਨਹੀਂ ਕਿਉਂ ਸਾਡੇ ਨਾਲ ਇੱਦਾਂ ਕਰਦੇ ਆ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਕਿ ਪੂਜਾ ਦੀਦੀ ਸਾਡੇ ਨਾਲ ਇਸ ਤਰ੍ਹਾਂ ਕਰਨਗੇ। ਬਾਕੀ ਚੱਲ ਕੋਈ ਨਹੀਂ, ਮੈਨੂੰ ਜਿਹੜਾ ਕੰਮ ਕਰਨਾ ਪਊ ਮੈਂ ਤੇ ਕਰਨਾ ਹੀ ਆ, ਪਰ ਆਪਣੇ ਬੱਚਿਆਂ ਦਾ ਤਾਂ ਮੈਨੂੰ ਕੁਛ ਨਾ ਕੁਛ ਸੋਚਣਾ ਹੀ ਪੈਣਾ ਵਾ ਨਾ। ਹੁਣ ਮੈਂ ਹੀ ਇਹਨਾਂ ਦੀ ਮਾਂ ਵਾਂ ਤੇ ਮੈਂ ਹੀ ਇਹਨਾਂ ਦਾ ਪਿਓ ਵਾਂ, ਸਭ ਕੁਛ ਮੈਨੂੰ ਹੀ ਕਰਨਾ ਪੈਣਾ। ਹੇ ਪਰਮਾਤਮਾ, ਸਾਨੂੰ ਕੋਈ ਹੀਲਾ ਵਸੀਲਾ ਦੇ ਜਿਹੜਾ ਮੈਂ ਆਪਣੇ ਬੱਚਿਆਂ ਦਾ ਕੁਛ ਨਾ ਕੁਛ ਸੋਚ ਸਕਾਂ, ਕੁਛ ਕਰ ਸਕਾਂ। ਚੱਲ ਆਹ ਨਿੱਕਾ ਮੋਟਾ ਕੰਮ ਮੈਂ ਹੀ ਕਰ ਦਿੰਦੀ ਹਾਂ, ਫਿਰ ਬੋਲਣ ਡੈ ਪੈਣਾ। ਘਰ 'ਚ 24 ਘੰਟੇ ਜਿਹੜੀ ਕਲ੍ਹਾ ਵਾ ਉਹ ਕਿਹੜੀ ਚੰਗੀ ਹੈ, ਜਿੰਨਾ ਕੁ ਚੱਲ ਹੁੰਦਾ ਓਨਾ ਸਹੀ।
ਪਿੰਡ ਵਸਦੇ ਦੀ ਗੱਲ ਆ, ਜਾਣਾ ਤੇ ਆ ਜਾ ਕੇ ਮੈਨੂੰ ਹੀ ਪੈਣਾ ਆ। ਇਹਨੂੰ ਤੇ ਇੰਨੇ ਜੋਗੀ ਹੈ ਨਹੀਂ ਆ। ਬੰਦਾ ਕਿਤੇ ਮਿਲਣਸਾਰ ਹੀ ਹੋ ਜਾਂਦਾ ਵਾ, ਪਰ ਨਾ, ਇਹਨੇ ਕਿੱਥੇ, ਇਹਨੇ ਤੇ ਅੰਦਰੋਂ ਨਹੀਂ ਬਾਹਰ ਨਿਕਲ ਕੇ ਵੇਖਣਾ ਹੈਗਾ। ਚੱਲ ਮੈਂ ਏਦਾਂ ਕਰਾਂ, ਫਟਾਫਟ ਜਾਵਾਂ, ਘੜੀ ਕੁ ਜਾ ਕੇ ਤੇ ਛੇਤੀ ਆ ਜਾਂਗੀ। ਮੁੜ ਕੇ ਨਾ ਦੁਪਹਿਰ ਬੜੀ ਚੜ੍ਹ ਜਾਂਦੀ ਆ, ਫਿਰ ਜੀਅ ਨਹੀਂ ਕਰਦਾ ਹੈਗਾ ਬਹਿਣ ਨੂੰ। ਚੱਲ ਮਣਾ, ਛੇਤੀ ਹੋ ਕੇ ਆਵਾਂ।
ਇੱਕ ਤਾਂ ਨਾ ਆ ਧੁੱਪ ਬੜੀ ਨਿਕਲ ਆਉਂਦੀ ਆ। ਚੱਲ ਗੁਰਮੀਤ ਕੁਰੇ, ਜਦੋਂ ਕਿਸੇ ਦੀ ਗੱਲਬਾਤ ਸੁਣਨੀ ਫਿਰ ਧੁੱਪ ਦਾ ਨਹੀਂ ਵੇਖੀਦਾ ਹੁੰਦਾ, ਕੋਈ ਗੱਲ ਨਹੀਂ। ਤੇ ਨਾ ਮੈਂ ਪੂਰਾ ਪੰਪ ਦੇ ਕੇ ਆਉਣੀ ਇਹਨੂੰ ਕਿ ਤੂੰ ਉਹਨਾਂ ਦੇ ਹੱਥਾਂ ਵੱਲ ਕਿਉਂ ਵੇਹਨੀ ਆ? ਜੇ ਤੈਨੂੰ ਖਰਚਾ ਨਹੀਂ ਦਿੰਦੇ ਤੇ ਤੂੰ ਪੈਲੀ ਦੇ ਹਾਂ ਸਾਨੂੰ ਠੇਕੇ ਤੇ, ਤੇ ਆਪਣੇ ਪੈਸੇ ਚੁੱਕ ਤੇ ਆਪਣਾ ਖਰਚਾ ਕਰ। ਕੀ ਲੋੜ ਵਾ ਇਹਨਾਂ ਦੇ ਹੱਥਾਂ ਵੱਲ ਵੇਖਣ ਦੀ? ਤੇ ਕੋਈ ਲੋੜ ਹੀ ਨਹੀਂ ਇਹਨੂੰ ਇੰਨੀ, ਜਾਣ ਕੇ ਤਰਲੇ ਲੈਂਦੀ ਰਹਿੰਦੀ ਉਹਨਾਂ ਦੇ।
ਸ਼ੁਕਰ ਬਾਬਾ ਜੀ ਘਰ ਪਹੁੰਚ ਗਈ, ਨਹੀਂ ਤੇ ਜਿੱਦਾਂ ਮੈਨੂੰ ਚੱਕਰ ਆਉਣ ਡੇ ਸੀ ਨਾ, ਮੈਨੂੰ ਤਾਂ ਨਹੀਂ ਲੱਗਦਾ ਸੀ ਮੈਂ ਅੱਜ ਪਹੁੰਚਣਾ। ਚੰਗੇ ਭਲੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ, ਜਾਣਾ ਵੀ ਬੱਸ 'ਤੇ ਤੇ ਆਉਣਾ ਵੀ ਬੱਸ 'ਤੇ, ਇੱਥੇ ਤੇ ਤੁਰ ਕੇ ਜਾਣਾ ਆਉਣਾ ਪੈਂਦਾ ਵਾ। ਮੰਮਾ ਨੂੰ ਵੀ ਨਹੀਂ ਦੱਸ ਸਕਦੀ, ਜੇ ਮੰਮਾ ਨੂੰ ਦੱਸਿਆ ਮੰਮਾ ਨੇ ਫੇਰ ਕਹਿਣਾ ਟੈਨਸ਼ਨ ਲੈਣੀ ਆ। ਇਹ ਕਿਹੜੇ ਮੰਮਾ ਦੇ ਸਿਰ ਤੇ ਬੋਝ ਘੱਟ ਆ। ਹੁਣ ਨਹੀਂ ਮੈਂ ਮੰਮਾ ਨੂੰ ਦੱਸਣਾ। ਮੰਮਾ ਜੀ, ਮੰਮਾ, ਪਾਣੀ ਲੈ ਕੇ ਆਇਓ। ਮੈਨੂੰ ਤੇ ਲੱਗਦਾ ਮੰਮਾ ਘਰ ਨਹੀਂ ਆ, ਮੰਮਾ ਹਵੇਲੀ ਵੱਲ ਆ। ਮੈਂ ਆਪੇ ਜਾ ਕੇ ਪਾਣੀ ਪੀ ਲੈਂਦੀ ਜੀ।
ਇੱਕ ਤੇ ਨਾ ਗਰਮੀ ਬੜੀ ਹੋ ਗਈ ਆ ਤੇ ਮਸਾਂ ਹੀ ਕੰਮ ਨਿਬੜਦਾ ਵਾ। ਖਲਾਰਾ ਹੀ ਹਵੇਲੀ ਬੜਾ ਪਿਆ ਵਾ ਤੇ ਕਿੱਦਾਂ ਘਾਹ ਘੂਹ ਸਾਫ਼ ਕਰਨ ਵਾਲਾ ਹੋਇਆ ਵਾ ਤੇ ਮਸਾਂ ਘਰੋਂ ਕੰਮ ਨਿਬੜਦਾ ਵਾ। ਧੁੱਪ ਵੇਖ ਕਿੰਨੀ ਚੜ੍ਹ ਗਈ, ਸੂਰਜ ਕਿੱਦਾਂ ਡਿਆ ਵਾ। ਏਦਾਂ ਕਰਦੀ ਆ, ਪਹਿਲਾਂ ਗੋਹਾ ਪੱਥ ਲੈਨੀ ਆ ਤੇ ਫੇਰ ਥੋੜਾ ਜਿਹਾ ਖਲਾਰਾ ਚੁੱਕਨੀ ਆ। ਹਾਏ ਰੱਬਾ, ਇਹ ਵੀ ਪੱਥਣਾ ਜ਼ਰੂਰੀ ਆ। ਇੰਨਾ ਚੰਗਾ ਵਾ ਕਿ ਚੱਲ ਨਾਲ ਨਾਲ ਪੱਥ ਲੈਨੀ ਆ ਨਾ ਤੇ ਥੋੜਾ ਹੁੰਦਾ ਵਾ, ਨਹੀਂ ਤੇ ਬੜਾ ਹੀ ਜਮਾ ਹੋ ਜਾਣਾ ਵਾ। ਬੜੀ ਗਰਮੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਆ ਗਈ ਸਕੂਲੋਂ ਤੂੰ?
ਹਾਂਜੀ।
ਹੋਰ ਮੰਮੀ ਤੇਰੀ ਹੋਣੀ, ਤਾਈ ਤੇਰੀ ਹੋਣੀ ਕਿੱਥੇ ਗਈਆਂ?
ਤਾਈ ਦਾ ਤੇ ਪਤਾ ਨਹੀਂ, ਮੈਂ ਆਪ ਮੰਮਾ ਲੱਭਣ ਡਈ ਤੇ ਮੰਮਾ ਮੈਨੂੰ ਲੱਗਦਾ ਹਵੇਲੀ 'ਚ ਆ।
ਜਾ ਫਿਰ ਮੇਰੀ ਧੀ, ਉਹਨੂੰ ਆਵਾਜ਼ ਮਾਰ ਕੇ ਲਿਆ।
ਦਾਦੀ, ਮੈਂ ਤੇ ਹੁਣੇ ਆਪ ਆਈ ਸੀ।
ਚੱਲ ਪੁੱਤ, ਇੱਕ ਵਾਰ ਆਵਾਜ਼ ਮਾਰ ਲਿਆ ਤੇ ਮੈਂ ਤੇ ਧੁੱਪ ਦੇ ਵਿੱਚ ਮਸਾਂ ਮੈਂ ਵੀ ਆਈ ਕਿਤੇ।
ਜਾਨੀ ਫਿਰ ਮੈਂ।
ਹਾਂ, ਜਾ ਆਵਾਜ਼। ਚੱਲ ਚੰਗਾ ਹੋਇਆ ਕਿ ਇਹਦੀ ਤਾਈ ਘਰ ਹੈ ਨਹੀਂ ਆ, ਤੇ ਹੁਣ ਮੈਂ ਗੱਲ ਕਰਕੇ ਜਾਊਂਗੀ ਇਹਦੀ ਮਾਂ ਦੇ ਨਾਲ। ਉਸ ਤਰ੍ਹਾਂ ਮੈਥੋਂ ਗੱਲ ਵੀ ਨਹੀਂ ਹੋਣੀ, ਹੁਣ ਕੱਲੀ ਨਾਲ ਗੱਲ ਕਰਕੇ ਫੇਰ ਹੀ ਜਾਊਂ।
ਹਾਏ, ਗਰਮੀ ਬੜੀ ਹੋ ਗਈ ਹੈ, ਪਤਾ ਨਹੀਂ ਕੀ ਗੱਲ ਵਾ, ਸਰੀਰ ਨਾ ਇੰਨੀ ਧੁੱਪ 'ਚ ਕੰਮ ਹੀ ਨਹੀਂ ਕਰਦਾ। ਪਰ ਇਹ ਕਿ ਜੇ ਟਾਈਮ ਨਾਲ ਗੋਹਾ ਪੱਥਿਆ ਹੋਊਗਾ ਨਾ ਤੇ ਕੰਮ ਨਿਬੜਨ ਵਾਲਾ ਬਣੂਗਾ। ਤੇ ਨੂਰ ਹੋਣਾਂ ਦਾ ਵੀ ਟਾਈਮ ਬਾਅਦ 'ਚ ਹੋ ਜਾਣਾ, ਉਹਨਾਂ ਨੇ ਵੀ ਸਕੂਲੋਂ ਨਿਆਣੀਆਂ ਨੇ ਆ ਜਾਣਾ ਵਾ, ਫੇਰ ਰਾਤ ਦਾ ਰੋਟੀ ਪਾਣੀ ਦਾ ਟਾਈਮ ਹੋਣਾ ਵਾ। ਇਹ ਤੇ ਦੁਪਹਿਰੇ ਦੁਪਹਿਰੇ ਕੰਮ ਮੈਨੂੰ ਕੱਢਣਾ ਪਿਆ ਕਰਨਾ ਵਾ। ਬਹੁਤ ਗਰਮੀ ਹੈ। ਗੋਹੇ ਦਾ ਤਾਂ ਨਿਬੜ ਗਿਆ ਵਾ, ਹੁਣ ਹੱਥ ਧੋ ਲਾਂ ਤੇ ਪਾਣੀ ਵੀ ਡਾਹੁਣਾ ਵਾ। ਇੰਨੀ ਭੱਜ ਭੱਜ ਕੇ ਕੰਮ ਕਰਦੀ ਆ ਤਾਂ ਵੀ ਦੁਪਹਿਰ ਹੋ ਜਾਂਦੀ ਆ। ਸਾਰਾ ਦਿਨ ਪਤਾ ਨਹੀਂ ਲੱਗਦਾ ਕਿੱਥੇ ਲੰਘ ਜਾਂਦਾ। ਰਾਤ ਨੂੰ ਫਿਰ ਨਾ ਮਾਸਾ ਨਹੀਂ ਪਤਾ ਲੱਗਦਾ ਕਿ ਕਿੱਥੇ ਪਈ ਆ ਤੇ ਕਿੱਥੇ ਨਹੀਂ ਪਈ। ਡੰਗਰ ਵੀ ਕਿੱਦਾਂ ਵਿਲਕਣ ਡੇ ਆ, ਮੇਰਾ ਇਰਾਦਾ ਇਹਨਾਂ ਨੂੰ ਵੀ ਪਾਣੀ ਡਾਹ ਹੀ ਦੇਵਾਂ। ਸਵੇਰੇ ਭਾਜੀ ਵੀ ਚੱਲ ਗਏ ਕੰਮ ਤੇ, ਤੇ ਪਾਣੀ ਨਹੀਂ ਮੈਨੂੰ ਲੱਗਦਾ ਡੰਗਰਾਂ ਨੂੰ ਵਿਖਾ ਲਿਆ। ਕਿੱਦਾਂ ਵਿਲਕਣ ਡੇ ਆ, ਮੇਰਾ ਇਰਾਦਾ ਇਹਨਾਂ ਨੂੰ ਵੀ ਪਾਣੀ ਡਾਹ ਹੀ ਦੇਵਾਂ। ਸਵੇਰੇ ਭਾਜੀ ਵੀ ਚੱਲ ਗਏ ਕੰਮ ਤੇ, ਤੇ ਪਾਣੀ ਨਹੀਂ ਮੈਨੂੰ ਲੱਗਦਾ ਡੰਗਰਾਂ ਨੂੰ ਵਿਖਾ ਲਿਆ। ਇਹਨਾਂ ਨੂੰ ਪਹਿਲਾਂ ਪਾਣੀ ਡਾਹਵਾਂ। ਇਹ ਤੇ ਪਾਣੀ ਨਾ ਗੰਦਾ ਜਿਹਾ ਲੱਗਣ ਡਿਆ, ਜਿੱਦਾਂ ਗੋਹੇ ਵਾਲਾ ਹੋ ਗਿਆ ਹੁੰਦਾ ਵਾ। ਉਹ ਦੂਜੀ ਬਾਲਟੀ ਭਰੀ ਆ, ਉਹ ਡਾਹੁਣੀ ਆ, ਜੇ ਪੀਣਾ ਹੋਊਗਾ ਤੇ ਪੀ ਲਓਗੇ। ਹਾਏ ਰੱਬਾ, ਆਹ ਚੰਗਾ ਵਾ ਪਾਣੀ, ਇਹ ਡਾਹ ਦਿੰਨੀ ਆ। ਚੱਲ, ਪੀ ਲਾ ਪਾਣੀ। ਕਿਤੇ ਵੀ ਵਿਚਾਰੇ ਗਰਮੀ ਨਾਲ ਤਿਹਾਏ ਮਰ ਚੱਲੇ ਆ। ਗਰਮੀ ਹੈ ਹੀ ਬੜੀ ਆ, ਇਹ ਵੀ ਵਿਚਾਰੇ ਕੀ ਕਰਨ, ਇਹ ਕਿਹੜੇ ਮੂੰਹੋਂ ਬੋਲ ਸਕਦੇ ਕਿ ਸਾਨੂੰ ਤੇਹ ਲੱਗੀ ਆ। ਪੀਣਾ ਤੇ ਪੀ ਲਾ ਪਾਣੀ। ਖਲਾਰਾ ਬਹੁਤ ਆ ਹਵੇਲੀ, ਇਹ ਵੀ ਨਾ ਦੋ ਦਿਨ ਲੱਗ ਜਾਣੇ ਚੁੱਕਣ ਨੂੰ, ਏਦਾਂ ਤੇ ਗੱਲ ਨਹੀਂ ਬਣਨੀ। ਤੇ ਜੇ ਇਹਨੇ ਪਾਣੀ ਪੀਣਾ ਤੇ ਪੀ ਲੈਂਦੀ, ਨਹੀਂ ਤੇ ਬਾਲਟੀ ਪਈ ਰਹਿਣ ਦਿੰਦੀ ਇੱਥੇ ਹੀ। ਆਪੇ ਜਦੋਂ ਪੀਣਾ ਹੋਊਗਾ ਪੀ ਲੂਗੀ। ਜਿੰਨਾ ਖਲਾਰਾ ਵਾ ਨਾ, ਮੇਰੇ ਕੱਲੀ ਕੋਲੋਂ ਗੱਲ ਵੀ ਨਹੀਂ ਬਣਨੀ। ਚੱਲ ਕੋਈ ਨੀ।
ਮੰਮਾ।
ਹਾਂ ਪੁੱਤ।
ਮੰਮਾ, ਦਾਦੀ ਆਏ ਘਰ, ਤੁਹਾਨੂੰ ਬੁਲਾਉਣ ਡਏ ਆ।
ਦਾਦੀ ਆਈ ਆ?
ਹਾਂਜੀ।
ਤੇ ਪੁੱਤ, ਤੂੰ ਸਕੂਲੋਂ ਆ ਵੀ ਗਈ ਆ?
ਉਹ ਮੈਂ ਤੁਹਾਨੂੰ ਬਾਅਦ ਚ ਦੱਸੂੰਗੀ, ਆ ਜਾਓ ਪਹਿਲਾਂ, ਦਾਦੀ ਆਈ ਘਰ।
ਹਾਏ ਚੱਲ, ਬੜੀ ਗਰਮੀ ਆ, ਮੇਰਾ ਪੁੱਤ ਵੀ ਕਿਤੇ ਥੱਕ ਕੇ ਆਇਆ ਸਕੂਲੋਂ। ਪਾਣੀ ਪੂਣੀ ਪੀਤਾ ਵਾ?
ਹਾਂਜੀ, ਪਾਣੀ ਪੀਤਾ ਮੈਂ।
ਚੱਲ ਆ ਜਾ ਫਿਰ, ਮੈਂ ਤੇ ਪਾਣੀ ਰੱਖਿਆ ਵੱਛੀ ਨੂੰ, ਮੈਂ ਕਿਹਾ ਪੀ ਲੂਗੀ। ਤੇ ਚੱਲ ਕੋਈ ਗੱਲ ਨਹੀਂ, ਫੇਰ ਮੈਂ ਗੇੜਾ ਮਾਰ ਲੈਨੀ ਆ, ਪਹਿਲਾਂ ਮੈਂ ਦਾਦੀ ਦੀ ਗੱਲ ਸੁਣ ਲਾਂ।
ਆ ਜਾਓ।
ਆ ਗਏ ਘਰ?
ਹਾਂਜੀ।
ਚੱਲ ਆ ਜਾ ਫਿਰ।
ਨੂਰ ਪੁੱਤ, ਬੈਗ ਰੱਖ ਅੰਦਰ ਤੇ ਨਾਲੇ ਨਾ ਵਰਦੀ ਲਾਹ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੂੰ ਦੱਸ ਆਪਣਾ ਠੀਕ ਠਾਕ?
ਵਧੀਆ ਵਧੀਆ ਜੀ। ਮੈਂ ਆ ਗਈ, ਮਾੜੇ ਜਿਹੇ ਹੱਥ ਧੋ ਲਾਂ।
ਧੋ ਲਾ, ਧੋ ਲਾ।
ਗਰਮੀ ਬੜੀ ਹੋ ਜਾਂਦੀ ਜੇ ਤੇ ਕੰਮ ਮਸਾਂ ਨਿਬੜਦਾ, ਤੇ ਮੈਂ ਆਖਣ ਡਈ ਚੱਲ ਗੋਹੇ ਗਾਹੀ ਦਾ ਵੀ ਹੋ ਹੀ ਜਾਵੇ ਤੇ ਚੰਗਾ ਵਾ।
ਆਹੋ, ਚੱਲ ਟਾਈਮ ਨਾਲ ਨਿਬੜ ਜਾਂਦਾ ਕੰਮ।
ਹਾਂਜੀ ਹਾਂਜੀ। ਹੋਰ ਤੁਸੀਂ ਸੁਣਾਓ ਚਾਚੀ ਜੀ, ਕੀ ਕਰਦੇ ਆਏ ਜੇ?
ਕਰਨਾ ਕੀ, ਵਿਹਲੀ ਬੈਠੀ ਸੀ ਤੇ ਮੈਂ ਕਿਹਾ ਚੱਲ ਘੜੀ ਹੋ ਕੇ ਆਉਣੀ ਉਹਨਾਂ ਵੱਲੋਂ।
ਪਾਣੀ ਪੀਣਾ ਜੀ? ਪਾਣੀ ਲਿਆਵਾਂ?
ਨਹੀਂ, ਪਾਣੀ ਹੁਣੇ ਪੀਤਾ ਮੈਂ, ਪੀ ਕੇ ਆਈ ਘਰੋਂ।
ਠੀਕ ਆ, ਠੀਕ ਆ।
ਹੋਰ?
ਹੋਰ ਸਭ ਠੀਕ ਠਾਕ? ਗਈਆਂ ਨੀਤ ਹੋਣੀ ਸਕੂਲ?
ਹਾਂ, ਗਈਆਂ ਆ। ਨਹੀਂ, ਮੈਨੂੰ ਗੱਲ ਦੱਸ, ਬਾਕੀ ਤੇ ਗੱਲਾਂ ਛੱਡ, ਵੀ ਉਹ ਜਠਾਣੀ ਤੇਰੀ ਕਿੱਥੇ ਗਈ ਆ?
ਜਠਾਣੀ ਚਾਚੀ ਜੀ ਗਈ ਆ ਪ੍ਰੋਗਰਾਮ ਤੇ।
ਹਾਂ।
ਆਹੋ, ਪਿੰਡ ਭੋਗ ਸੀ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿਸੇ ਨੇ, ਤੇ ਉੱਥੇ ਤੁਹਾਨੂੰ ਪਤਾ ਭੋਗ ਤੇ ਗਈ ਆ।
ਤੇ ਤੂੰ ਨੀ ਗਈ ਨਾਲ?
ਮੈਂ ਫਿਰ ਤੁਹਾਨੂੰ ਪਤਾ ਇੱਕੋ ਜਣੇ ਦੇ ਗਿਆਂ ਸਰਨਾ ਸੀ, ਕੰਮ ਵੀ ਘਰ ਦਾ ਸਾਰਾ ਪਿਆ ਸੀ, ਘਰ ਵੀ ਕਰਨ ਵਾਲਾ ਸੀ ਤੇ ਹਵੇਲੀ ਵੀ ਕਰਨ ਵਾਲਾ ਸੀ, ਤੇ ਤੁਹਾਨੂੰ ਪਤਾ ਦੋਵਾਂ ਦਾ ਸਰਦਾ ਨਹੀਂ ਆ।
ਅੱਛਾ।
ਤੁਹਾਨੂੰ ਨਹੀਂ ਆਇਆ ਸੁਨੇਹਾ?
ਆਇਆ ਸੀ ਪਰ ਗਿਆ ਨਹੀਂ ਕੋਈ।
ਚਲੋ ਗਰਮੀ ਬੜੀ ਆ, ਜਾਣਾ ਕਿਸੇ ਨੇ ਕੀ ਹੁੰਦਾ ਵਾ।
ਗਰਮੀ ਦਾ ਕਰਕੇ ਨਹੀਂ ਗਈਆਂ ਮੈਂ।
ਹਾਂਜੀ ਹਾਂਜੀ, ਤੇ ਮੈਂ ਚੱਲ ਕੋਈ ਗੱਲ ਨਹੀਂ, ਦੀਦੀ ਹੋਵਣਗੇ।
ਹਾਂ।
ਇੱਕ ਨੇ ਵੀ ਉਹੀ ਗੱਲ ਤੇ ਦੋਵਾਂ ਨੇ ਵੀ ਉਹੀ ਗੱਲ।
ਤੇ ਮੇਰੀ ਗੱਲ ਸੁਣ, ਇਹ ਉਹ ਕੁੜੀ ਕਿਹੜੇ ਸਕੂਲੇ ਪਾਤੀ ਵਰਦੀ? ਉਹਨੇ ਸਰਕਾਰੀ ਸਕੂਲ ਵਾਲੀ ਪਾਈ ਆ।
ਕੀ ਦੱਸਾਂ ਚਾਚੀ ਜੀ ਤੁਹਾਨੂੰ ਸਰਕਾਰੀ ਸਕੂਲ ਦਾ, ਵਰਦੀ ਇਹ ਤਾਂ ਪਾਈ ਆ ਕਿ ਐਰਕਾਂ ਨਾ ਕੁੜੀਆਂ ਦਾ ਦਾਖਲਾ ਨਾ ਸਰਕਾਰੀ ਸਕੂਲੇ ਕਰਵਾਤਾ।
ਇਹ ਕਿਉਂ?
ਖਰਚਾ ਤੁਹਾਨੂੰ ਪਤਾ ਕਿ ਜਾਂਦਾ ਹੁਣ ਉਹਦਾ ਪਿਓ ਦੇ ਹਾਲਤ ਦੇ ਕਰਕੇ ਪੈਸੇ ਦਾ ਨਹੀਂ ਸਰਦਾ ਹੈਗਾ। ਤੇ ਤੁਹਾਨੂੰ ਪਤਾ ਕਿੰਨੇ ਕੁ ਇਹਨਾਂ ਕੋਲ ਵੀ ਪੈਸੇ ਮੰਗੀ ਜਾਣੇ ਆ। ਦੋ ਤਿੰਨ ਵਾਰੀ ਮੈਂ ਭਾਜੀ ਨੂੰ ਸੁਣਾ ਤੇ ਦਿੱਤਾ ਵਾ, ਪਰ ਭਾਜੀ ਹੁਣੀ ਕਹਿੰਦੇ ਸੀ ਦੇ ਦਾਂਗੇ ਪੈਸੇ, ਤੇ ਬਾਅਦ ਚ ਕੋਈ ਗੱਲ ਹੀ ਨਹੀਂ ਉਹਨਾਂ ਨੇ ਕੀਤੀ। ਤੇ ਤੁਹਾਨੂੰ ਪਤਾ ਟਾਈਮ ਲੰਘਦਾ ਜਾਣ ਡਿਆ ਸੀ, ਫਿਰ ਰੋਲ ਨੰਬਰ ਪਿੱਛੇ ਪੈ ਜਾਣਾ ਸੀ। ਤੇ ਕੁੜੀ ਦੀ ਪੜ੍ਹਾਈ ਵੀ ਸੁੱਖ ਨਾਲ ਅੱਠਵੀਂ ਕਲਾਸ ਵਾ ਬੋਰਡ ਦੀ। ਤੇ ਮੈਂ ਫਿਰ ਦਾਖਲਾ ਕਰਵਾਤਾ ਕਿ ਜੋ ਉਹਨਾਂ ਦੇ ਕਰਮਾਂ 'ਚ, ਜੇ ਪੜ੍ਹਨਾ ਹੋਇਆ ਤੇ ਇਹਨਾਂ ਨੇ ਇੱਥੇ ਹੀ ਪੜ੍ਹ ਲੈਣਾ, ਤੇ ਜੇ ਨਹੀਂ ਨਾ ਪੜ੍ਹਨਾ ਹੋਇਆ ਤੇ ਇਹਨਾਂ ਪ੍ਰਾਈਵੇਟ ਵੀ ਨਹੀਂ ਫਿਰ ਪੜ੍ਹਨਾ। ਜੋ ਹੁਣ ਇਹਨਾਂ ਦੀ ਕਿਸਮਤ ਆ, ਵੇਖੀ ਜਾਊਗੀ।
ਨਾ ਤਾਂ ਤੈਨੂੰ ਮੈਂ ਉਦਣ ਸਮਝਾ ਕੇ ਗਈ ਸੀ ਕਿ ਚੱਲ ਤੂੰ ਪੈਲੀ ਸਾਨੂੰ ਠੇਕੇ ਤੇ ਦੇ ਦੇ, ਨਹੀਂ ਤੇ ਆ ਚਾਚਾ ਤੇਰਾ ਪੈਲੀ ਵਾਹੀ ਜਾਊਗਾ ਤੇ ਠੇਕਾ ਤੇਰਾ ਤੈਨੂੰ ਮਿਲਦਾ ਜਾਊਗਾ। 1000 2000 ਵੱਧ ਹੀ ਦਵਾਂਗੇ।
ਚਾਚੀ ਜੀ, ਉਹ ਗੱਲ ਤੇ ਸਹੀ ਆ, ਤੇ ਪਰ ਤੁਹਾਨੂੰ ਪਤਾ ਤਾਂ ਹੈਗਾ ਜੇ ਹੁਣ ਮੈਂ ਇਹ ਗੱਲ ਕਰੂੰਗੀ ਤੇ ਦੀਦੀ ਹੁਣੀ ਗੁੱਸਾ ਕਰਨਗੇ ਕਿ ਜਦੋਂ ਭਾਜੀ ਘਰ ਪੈਲੀ ਵਾਹੁਣ ਡਿਆ ਵਾ ਤੇ ਫਿਰ ਕਿਉਂ ਸ਼ਰੀਕਾਂ ਦੇ ਵਿੱਚ ਪੈਲੀ ਦੇਣ ਡਈ ਆ। ਮੈਨੂੰ ਤਾਂ ਪਤਾ ਕਿ ਤੁਸੀਂ ਮੇਰੇ ਨਾਲ ਬੜਾ ਕਰਦੇ ਹੋ, ਪਰ ਉਹਨਾਂ ਨੇ ਤੇ ਫਿਰ ਇਹੀ ਚੀਜ਼ ਕਹਿਣੀ ਆ ਨਾ ਕਿ ਸਾਡੇ ਤੋਂ ਬਾਹਰ ਹੋ ਕੇ ਚੱਲਦੀ ਹੈ।
ਬਾਹਰ ਹੋ ਕੇ ਚੱਲਦੀ ਤੇ ਫਿਰ ਉਹ ਖਰਚਾ ਵੀ ਤੇ ਨਹੀਂ ਦਿੰਦੇ। ਤੂੰ ਉਹਨਾਂ ਨੂੰ ਕੀ ਕਹਿਣਾ ਵਾ? ਤੂੰ
ਹੈ ਤੇ ਸਹੀ ਹੈ ਚਾਚੀ ਜੀ, ਗੱਲ ਤੇ ਤੁਹਾਡੀ ਬਿਲਕੁਲ ਸਹੀ ਹੈ। ਇਹੀ ਮੈਂ ਰੁਪਈਆ 20,000 ਭਾਜੀ ਕੋਲ ਮੰਗਿਆ ਸੀ ਕਿ ਭਾਜੀ ਪੈਸੇ ਥੋੜੇ ਦੇ ਦਿਓ, ਨਿਆਣੇ ਦੀ ਐਡਮਿਸ਼ਨ ਕਰਵਾ ਦਈਏ, ਤੇ ਉਹ ਵੀ ਨਹੀਂ ਕੁੱਖ ਦੱਸਿਆ। ਮੈਂ ਤਾਂ ਅੱਗੇ ਸੋਚਣ ਡਈ ਆ ਕਿ ਕਿੱਲੇ ਡੇਢ ਕਿੱਲੇ ਵਿੱਚ ਚੱਲ ਥੋੜਾ ਬਹੁਤਾ, ਅਸੀਂ ਜ਼ਿਆਦਾ ਨਹੀਂ ਮੰਗਦੇ, ਚੱਲ ਥੋੜਾ ਬਹੁਤਾ ਇਹ ਕਿ ਨਿਆਣੇ ਦਾ ਦਾਖਲਾ ਕਰਵਾ ਦੇਣ, ਸਬਜ਼ਾ ਪਾਣੀ ਤੇ ਘਰ ਦਾ ਚੱਲਦਾ ਹੀ ਜਾਂਦਾ ਮਾੜਾ ਮੋਟਾ ਸਾਂਝੇ 'ਚ। ਕੋਈ ਸਾਡੀ ਪੈਨਸ਼ਨ ਪੁਨਸ਼ਨ ਆਈ ਜਾਂਦੀ ਮਾਵਾਂ ਧੀਆਂ ਦੀ, ਉਹ ਵੀ ਤੁਹਾਨੂੰ ਪਤਾ ਲੱਗ ਗਈ, ਚਲ ਉਹਦੇ ਕਰਕੇ ਰੁਪਈਆ 4500 ਦਾ ਸਾਡਾ ਪੈਨਸ਼ਨ ਆ ਜਾਂਦੇ ਮਾਵਾਂ ਧੀਆਂ ਦੀ, ਤੇ ਉਹਦੇ ਨਾਲ ਸਾਡਾ ਘਰ ਦਾ ਖਰਚਾ ਤੁਰੀ ਜਾਂਦਾ। ਸਬਜ਼ੇ ਪਾਣੀ ਦੇ ਪੈਸੇ ਮੈਂ ਦੇ ਦਿੰਨੀ ਆ। ਬਸ ਗੱਲ ਰਹਿ ਗਈ ਨਿਆਣੇ ਦੇ ਸਕੂਲ ਦੀ, ਤੇ ਉਹਦਾ ਔਖਾ ਸੀ। ਤੇ ਕੋਈ ਗੱਲ ਨਹੀਂ, ਮੈਂ ਵੇਖ ਲੈਨੀ ਆ ਫਿਰ ਸਲਾਹ ਕਰਕੇ। ਮੈਂ ਪੁੱਛ ਲੈਣੀ ਕਿ ਦੀਦੀ ਜੇ ਤੇ ਤੁਸੀਂ ਪੈਲੀ ਠੇਕੇ ਤੇ ਲੈਣੀ ਠੀਕ ਵਾ, ਜੇ ਨਹੀਂ ਆ ਤੇ ਕੋਈ ਨਹੀਂ, ਮੈਂ ਚਾਚਾ ਹੋਣਾਂ ਨੂੰ ਪੈਲੀ ਦੇ ਦਿੰਨੀ ਫਿਰ।
ਆਹੋ, ਪੁੱਛ ਕੇ ਲੈਣਾ ਤੂੰ, ਸਲਾਹ ਪੱਕੀ ਕਰਕੇ ਤੂੰ ਪੈਲੀ ਠੇਕੇ ਚਾਚੇ ਆਪਣੇ ਨੂੰ ਦੇਣੀ ਆ ਫਿਰ।
ਆਹੋ, ਨਹੀਂ ਕੋਈ ਗੱਲ ਨਹੀਂ, ਤੇ ਤੁਹਾਨੂੰ ਤਾਂ ਪਤਾ ਹੀ ਆ ਠੇਕਾ ਫਿਰ ਕੀ ਚੱਲਦਾ ਵਾ।
ਆਹੋ। ਕੋਈ ਗੱਲ ਨਹੀਂ, ਜੋ ਠੇਕਾ ਬਣੂਗਾ ਉਹਦੇ ਨਾਲੋਂ ਤੈਨੂੰ ਵੱਧ ਹੀ ਦੇਵਾਂਗੇ ਅਸੀਂ, ਤੇਰਾ ਹੱਕ ਨਹੀਂ ਮਾਰਦੇ ਕੋਈ ਵੀ।
ਨਹੀਂ, ਇਹ ਤੇ ਚਲੋ ਗੱਲ ਹੈਗੀ, ਮੈਨੂੰ ਪਤਾ ਚਾਚੀ ਤੁਸੀਂ ਬੜੇ ਚੰਗੇ, ਬੜਾ ਮੇਰਾ ਸੋਚਦੇ ਹੋ, ਪਰ ਹੁਣ ਇੱਕਦਮ ਵੀ ਕਹੂੰਗੀ ਨਾ ਘਰ ਤੇ ਘਰ ਲੜਾਈ ਪੈ ਜਾਣੀ ਆ। ਸਾਰੀ ਗੱਲ ਪਹਿਲਾਂ ਘਰ ਕਰਨੀ ਪੈਣੀ ਆ। ਜੇ ਸਹਿਮਤ ਹੋਣਗੇ ਨਾ ਤੇ ਕੋਈ ਗੱਲ ਨਹੀਂ, ਫਿਰ ਮੈਂ ਇਦਾਂ ਹੀ ਕਰ ਲੂੰਗੀ। ਤੁਹਾਨੂੰ ਪਤਾ ਘਰੋਂ ਤਾਂ ਮੈਨੂੰ ਠੇਕਾ ਨਹੀਂ ਮਿਲਣਾ, ਘਰੋਂ ਤੇ ਇਹੀ ਆ ਕਿਤੇ 1500 ਕਿਤੇ ਮਿਲ ਗਿਆ, ਕਿਤੇ ਨਾ ਮਿਲ ਗਿਆ।
ਨਹੀਂ, ਤੂੰ ਸਲਾਹ ਸਲੂਹ ਕਾਹਦੀ ਉਹਨਾਂ ਨਾਲ ਕਰਨੀ ਹੈ? ਚੁੱਪ ਕਰਕੇ ਤੇ ਪੈਲੀ ਦੇ ਠੇਕੇ ਤੇ ਸਾਨੂੰ।
ਚਲੋ ਵੇਖ ਲੈਣੀ ਚਾਚੀ ਜੀ, ਕੋਈ ਗੱਲ ਨਹੀਂ।
ਨਹੀਂ, ਵੇਖਣਾ ਵਾਖਣਾ ਕੱਖ ਨੀ ਗਾ, ਤੂੰ ਪੈਲੀ ਦੇ ਠੇਕੇ ਨੂੰ, ਤੂੰ ਘਰ ਦੀ ਹਿੱਸੇਦਾਰ ਵਾ, ਤੇਰੇ ਬੰਦੇ ਦਾ ਹਿੱਸਾ ਵਾ। ਨਿਆਣੇ ਤੇਰੇ ਸਰਕਾਰੀ ਸਕੂਲੇ ਪਾਤੇ ਉਹਨਾਂ ਨੇ।
ਆਹੋ, ਹੈ ਤੇ ਸਹੀ, ਸਰਕਾਰੀ ਸਕੂਲੇ ਪਾਤਾ। ਮਨ 'ਚ ਤੇ ਮੇਰੇ ਵੀ ਚਾਚੀ ਜੀ 100 ਗੱਲਾਂ ਆਉਂਦੀਆਂ ਵਾ, ਪਰ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਸਲਾਹ ਕਰੂੰਗੀ ਤੇ ਫੇਰ ਹੀ ਤੁਹਾਨੂੰ ਪਤਾ ਗੱਲ ਬਣਨੀ ਆ।
ਨਹੀਂ, ਸਲਾਹ ਸਲੂਹ ਕੋਈ ਨਹੀਂ ਕਰਨੀ। ਕੁੜੀ ਧੁੱਪੇ ਦੁਪਹਿਰੇ ਸਕੂਲੋਂ ਆਉਣ ਡਈ ਧੁੱਪ ਦੇ ਵਿੱਚ, ਤੇ ਮੇਰੇ ਤੇ ਜੀ ਨੂੰ ਕੁਛ ਹੋਇਆ ਵੇਖ ਕੇ ਵੀ ਵੇਖ ਕੁੜੀ ਕਿੱਥੇ ਪਾਤੀ ਇਹਨੇ।
ਮੈਂ ਤੇ ਆਪ ਚੱਲ ਜਾਂਦੀ ਚਾਚੀ ਜੀ ਕੁੜੀ ਨੂੰ ਗਾੜੀਆਂ ਲੈਣ, ਤੇ ਅੱਜ ਉਹਨਾਂ ਨੂੰ ਬੁਖਾਰ ਸੀ ਤੇ ਛੇਤੀ ਛੁੱਟੀ ਹੋ ਗਈ। ਉਹਨੇ ਲੱਲੀ ਛੁੱਟੀ ਛੇਤੀ ਤੇ ਉਹਨੇ ਨਾ ਮੈਡਮ ਨੂੰ ਫੋਨ ਵੀ ਨਹੀਂ ਮੈਨੂੰ ਕਰਵਾਇਆ ਤੇ ਤੁਰ ਕੇ ਸ਼ਦੈਣ ਆ ਗਈ। ਨਹੀਂ ਤੇ ਮੈਂ ਤੇ ਵਸਾਹ ਹੀ ਨਹੀਂ ਖਾਂਦੀ ਨਿਆਣੇ ਦਾ। ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨਾ ਕਿੱਦਾਂ ਦਾ ਵਾ, ਕੱਲੀਆਂ ਕੁੜੀਆਂ ਘਲਾਉਣ ਦਾ ਕਿਤੇ ਜ਼ਮਾਨਾ ਹੈਗਾ ਵਾ? ਮੈਂ ਤਾਂ ਪਹਿਲਾਂ 10 ਮਿੰਟ ਜਾ ਕੇ ਉੱਥੇ ਬਹਿ ਜਾਂਦੀ ਆ ਕਿ ਮੈਂ ਆਪਣੇ ਨਿਆਣੇ ਨੂੰ ਲਿਆਉਣਾ ਵਾ।
ਚੱਲ ਤੂੰ ਕੋਈ ਨੀ ਉਹਨਾਂ ਦੀ ਸਲਾਹ ਸਲੂਹ ਲੈਣੀ, ਤੇ ਤੂੰ ਕਰ ਆਪਣੇ ਨਿਆਣੇ ਦਾ ਸੋਚ, ਤੂੰ ਹੀ ਮਾਂ ਤੇ ਤੂੰ ਹੀ ਪਿਓ। ਤੂੰ ਉਹਨਾਂ ਨੂੰ ਠੋਕ ਕੇ ਕਹਿ ਦੇ ਕਿ ਪੈਲੀ ਮੈਂ ਦੇਣੀ ਚਾਚੇ ਨੂੰ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੀ ਹਾਂ।
ਆਹੋ, ਆਪਣੇ ਨਿਆਣੇ ਦਾ ਸੋਚ ਕੁਛ ਗਾੜੀ। ਤੇ ਦੂਜੀ ਗੱਲ ਕਿ ਚੱਲ ਮੇਰਾ ਨਾਂ ਨਾ ਲਵੀਂ ਤੂੰ।
ਨਹੀਂ ਨਹੀਂ ਚਾਚੀ ਜੀ, ਨਾ ਮੈਂ ਤੁਹਾਡਾ ਕਾਹਤੋਂ ਲੈਣਾ? ਤੁਹਾਨੂੰ ਪਤਾ ਨਾ ਤੁਹਾਡਾ ਲਵਾਂਗੀ ਤੇ ਤੁਹਾਡੇ ਗਲ ਪੈਣਗੇ ਫਿਰ ਕਿ ਚਾਚੀ ਆਉਂਦੀ ਤੇ ਕੋਈ ਪੁੱਠੀ ਮੱਤ ਦਿੰਦੀ ਆ।
ਆਹ।
ਤੇ ਤੁਸੀਂ ਹੋ ਜਿਹੜੇ ਮੇਰੇ ਲਾਗੇ ਘੜੀ ਆ ਜਾਂਦੇ ਹੋ।
ਹੋਰ।
ਮੈਂ ਤਾਂ ਸਾਰਾ ਦਿਨ ਇੱਥੇ ਪਈ ਕਵਾਸੀ ਰੋਟੀ ਵਾਂਗੂ ਸੜ ਜਾਂਦੀ ਆ।
ਫੇਰ ਤੈਨੂੰ ਪਤਾ ਕੁੰਦੀ ਨਹੀਂ ਚੰਗਾ।
ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ।
ਆਹੋ।
ਨਹੀਂ, ਮੈਂ ਆਪਣੇ ਆਪਣੇ ਤੌਰ ਤੇ ਮੈਂ ਗੱਲ ਕਰੂੰਗੀ। ਤੁਸੀਂ ਬਹੋ ਤੇ ਮੈਂ ਚਾਹ ਘੁੱਟ ਬਣਾ ਕੇ ਲਿਆਵਾਂ।
ਨਹੀਂ, ਚਾਹ ਮੈਂ ਪੀ ਕੇ ਆਈ ਹਾਂ, ਕੋਈ ਗੱਲ ਨਹੀਂ।
ਹਾਏ, ਹੁਣ ਇੰਨੀ ਦੁਪਹਿਰੇ ਆਏ ਹੋ ਤੇ ਚਾਹ ਘੁੱਟ ਪੀ ਲਓ।
ਕੋਈ ਨੀ। ਨਹੀਂ, ਕੋਈ ਗੱਲ ਨਹੀਂ, ਚੰਗਾ ਫਿਰ ਮੈਂ ਜਾਂਦੀ ਹਾਂ।
ਚੱਲ ਵੇਖ ਲਓ, ਮੈਂ ਤਾਂ ਨਹੀਂ ਇੱਥੇ ਘੜੀ ਰੈਸਟ ਕਰ ਲੈਂਦੇ।
ਨਹੀਂ, ਕੋਈ ਗੱਲ ਨਹੀਂ, ਹੁਣ ਘਰ ਵੀ ਜਾ ਕੇ ਵੇਖਾਂ ਫਿਰ ਉਹਨਾਂ ਨੂੰ।
ਚਾਚੀ ਦੀ ਨਾ ਗੱਲ ਵੀ ਸਹੀ ਆ, ਸਲਾਹ ਤੇ ਨਹੀਂ ਚਾਚੀ ਨੇ ਮੈਨੂੰ ਮਾੜੀ ਦਿੱਤੀ। ਇੰਨਾ ਕੁਛ ਮੇਰੇ ਨਾਲ ਹੋ ਗਿਆ ਵਾ। ਵੇਲਾ ਜਿੱਦਾਂ ਮੈਂ ਕਿਹਾ ਸੀ ਨਾ, ਉਦਾਂ ਘਰਦਿਆਂ ਨੇ ਮਾਸਾ ਨਹੀਂ ਕੀਤੀ। ਦੀਦੀ ਨੇ ਆਪਣੀ ਜਿੱਦ ਪੁਗਾ ਕੇ ਛੱਡੀ ਆ। ਨਿਆਣੇ ਮੇਰੇ ਨੂੰ ਸਰਕਾਰੀ ਸਕੂਲੇ ਪਾ ਹੀ ਦਿੱਤਾ ਵਾ। ਚੱਲ ਉਹ ਤੇ ਕੋਈ ਗੱਲ ਨਹੀਂ, ਜੇ ਪੜ੍ਹਨਾ ਤੇ ਪੜ੍ਹ ਹੀ ਲੈਣਾ ਵਾ। ਪਰ ਚਾਚੀ ਵੀ ਨਾ ਬੜਾ ਸੋਚਦੀ ਆ ਮੇਰਾ। ਤੇ ਜੇ ਮੈਂ ਇਹਨਾਂ ਨੂੰ ਸਿੱਧਾ ਕਹਿ ਤਾ ਨਾ ਕਿ ਚਾਚੀ ਆਖਣ ਡਈ ਪੈਲੀ ਠੇਕੇ ਵੱਲੋਂ, ਤੇ ਇਹਨਾਂ ਨੇ ਤੇ ਚਾਚੀ ਦੇ ਗਲ ਪੈਣਾ। ਉੱਤੋਂ ਇਹਨੇ ਚਾਚੀ ਨੂੰ ਸਾਡੇ ਘਰ ਆਉਣ ਵੀ ਨਹੀਂ ਦੇਣਾ, ਆਉਣਾ ਜਾਣਾ ਵੀ ਬੰਦ ਕਰ ਦੇਣਾ ਵਾ। ਤੇ ਚਾਚੀ ਮੇਰੇ ਲਾਗੇ ਬਹਿੰਦੀ, ਥੋੜਾ ਦੁੱਖ ਸੁੱਖ ਹੋ ਜਾਂਦਾ ਵਾ। ਗੱਲ ਮੈਨੂੰ ਆਪਣੇ ਹਿਸਾਬ ਨਾਲ ਹੀ ਕਰਨੀ ਪੈਣੀ ਆ। ਚੱਲ ਕੋਈ ਨਹੀਂ, ਇਹ ਹੀ ਓ ਕਿ ਚੰਗਾ ਹੈ ਚਾਚੀ ਚਲ ਗਈ ਆਪਣੇ ਘਰ ਨੂੰ ਵਿਚਾਰੀ। ਜੇ ਕਿਤੇ 10 ਮਿੰਟ ਹੋਰ ਬੈਠੀ ਰਹਿੰਦੀ ਨਾ ਤੇ ਦੀਦੀ ਵੀ ਥੋੜਾ ਦੁੱਖ ਸੁੱਖ ਹੋ ਜਾਂਦਾ ਵਾ। ਗੱਲ ਮੈਨੂੰ ਆਪਣੇ ਹਿਸਾਬ ਨਾਲ ਹੀ ਕਰਨੀ ਪੈਣੀ ਆ। ਚੱਲ ਕੋਈ ਨਹੀਂ, ਇਹ ਹੀ ਓ ਕਿ ਚੰਗਾ ਹੈ ਚਾਚੀ ਚਲ ਗਈ ਆਪਣੇ ਘਰ ਨੂੰ ਵਿਚਾਰੀ। ਜੇ ਕਿਤੇ 10 ਮਿੰਟ ਹੋਰ ਬੈਠੀ ਰਹਿੰਦੀ ਨਾ ਤੇ ਦੀਦੀ ਦੇ ਆਉਣ ਦਾ ਵੀ ਟਾਈਮ ਹੋ ਜਾਣਾ ਸੀ ਤੇ ਸਿਰ ਦੇ ਵਾਲਾਂ ਨੂੰ ਪੈਣਾ ਸੀ ਕਿ ਇਹ ਇੱਥੇ ਕੀ ਕਰਨ ਡਈ ਹੈ। ਇਹਨਾਂ ਲਾਗੇ ਭਾਵੇਂ ਜਿੰਨਾ ਚਿਰ ਮਰਜ਼ੀ ਬਹਿ ਜੇ, ਪਰ ਪੰਮ ਲਾਗੇ ਨਹੀਂ ਕੋਈ ਵੀ ਬਹਿ ਸਕਦਾ। ਜੇ ਪੰਮ ਲਾਗੇ ਕੋਈ ਬਹਿ ਗਿਆ ਨਾ ਤੇ ਇਹਨਾਂ ਨੇ ਤੇ ਇਹੀ ਕਹਿਣਾ ਕਿ ਇਹਨੂੰ ਚੁੱਕਣਾ ਚਾੜਦਾ ਜਾਂ ਇੱਦਾਂ ਜਾਂ ਉੱਦਾਂ ਵਾ।
ਚੱਲ ਨੂਰ ਨੂੰ ਵੇਖਾਂ, ਨੂਰ ਕੀ ਕਰਨ ਡਈ ਆ, ਅੰਦਰ ਹੀ ਵੜ ਗਈ ਆ। ਗੋਲੀ ਗਾਲੀ ਪਤਾ ਨਹੀਂ ਕੋਈ ਬੁਖਾਰ ਦੀ ਹੈਗੀ ਆ ਕਿ ਨਹੀਂ ਹੈਗੀ। ਇਹਨੂੰ ਗੋਲੀ ਤੇ ਦਵਾਂ ਵਿਚਾਰੀ ਨੂੰ, ਉਹ ਤੇ ਕੁਸਕੀ ਵੀ ਨਹੀਂ ਕਿਤੇ। ਨੂਰ।
ਚਾਚੀ, ਚਾਚੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ। ਹੋਰ ਪੂਜਾ, ਕੀ ਹਾਲ ਹੈ?
ਵਧੀਆ ਵਧੀਆ, ਕਿੱਧਰੋਂ ਆਉਣੇ ਹੋਏ?
ਆਉਣਾ ਕੀ, ਮੈਂ ਤੁਹਾਡੇ ਘਰ ਗਈ ਤੇ ਤੂੰ ਮੈਨੂੰ ਟੱਕਰੀ ਨਹੀਂ।
ਅੱਛਾ।
ਤੇ ਫਿਰ ਮੈਂ ਆ ਗਈ ਹੁਣ। ਮੈਂ ਹੁਣ ਚੰਗਾ ਫਿਰ ਘਰ ਨੂੰ ਜਾਂਦੀ ਆ। ਆਈ ਤੇ ਤੇਰਾ ਕਰਕੇ ਤੇ ਤੂੰ ਮੈਨੂੰ ਟੱਕਰੀ ਨਹੀਂ।
ਮੈਂ ਤਾਂ ਕਹਿਣ ਡਈ ਆ, ਆ ਜਾਊਗਾ, ਬੈਨੇ ਆ ਘੜੀ।
ਨਹੀਂ, ਕੋਈ ਨਹੀਂ, ਫੇਰ ਆਉਂਗੀ ਹੁਣ ਮੈਂ, ਹੈਂ।
ਚਲੋ ਠੀਕ ਆ।
ਹਾਂ, ਚੰਗਾ ਫਿਰ।
ਹਾਏ ਹਾਏ, ਅੱਗੇ ਤੇ ਚਾਚੀ ਨੇ ਕਦੀ ਏਦਾਂ ਕੀਤਾ ਨਹੀਂ, ਪਤਾ ਨਹੀਂ ਐਸੀ ਕਿਹੜੀ ਗੱਲ ਹੋ ਗਈ ਆ, ਚੁੱਪ ਚਪੀਤੀ ਚਲ ਗਈ ਆ। ਏਦਾਂ ਹੀ ਜਿੱਦਾਂ ਨਾ ਚਾਚੀ ਡਰੀ ਡਰੀ ਜਿਹੀ ਸੀ, ਪਤਾ ਨਹੀਂ ਕੀ ਗੱਲ ਹੋਈ ਓ। ਮੈਨੂੰ ਤਾਂ ਲੱਗਦਾ ਆ ਉਹਦੇ ਲਾਗੋਂ ਬਹਿ ਕੇ ਆਈ ਹੋਣੀ ਆ। ਮੈਨੂੰ ਤੇ ਅੱਗੇ ਇੱਥੇ ਹੁਣ ਸ਼ੱਕ ਜਿਹਾ ਹੁੰਦਾ ਆ। ਚੱਲ ਕੋਈ ਨਹੀਂ, ਉਹਦੀ ਵੀ ਜਾ ਕੇ ਖਬਰ ਲੈਣੀ ਆ, ਉਹਨੂੰ ਵੀ ਪੁੱਛਦੀ ਆ। ਤੂੰ ਤਾਂ ਨਹੀਂ ਕੁਛ ਦੱਸਿਆ, ਉਹ ਤੇ ਦੱਸੂਗੀ ਨਾ।